Surjit Sports Association registered Batala ਵੱਲੋਂ 3 ਦਹਾਕਿਆਂ ਤੋਂ Batala ਨੇੜੇ ਪਿੰਡ ਕੋਟਲਾ ਸ਼ਾਹੀਆਂ ਦੇ ਸਟੇਡੀਅਮ ਵਿਖੇ ਕਰਵਾਈਆਂ ਜਾਂਦੀਆਂ ਕਮਲਜੀਤ ਖੇਡਾਂ ਇਸ ਵਰ੍ਹੇ ਨਹੀਂ ਹੋਣਗੀਆਂ। ਇਸ ਸਬੰਧੀ ਪ੍ਰੈਸ ਕਾਨਫਰੰਸ ਕਰਦਿਆਂ ਐਸੋਸੀਏਸ਼ਨ ਦੇ ਅਹੁਦੇਦਾਰਾਂ ਨਿਸ਼ਾਨ ਸਿੰਘ ਰੰਧਾਵਾ, ਜਸਵੰਤ ਸਿੰਘ ਢਿੱਲੋਂ, ਖੁਸ਼ਕਰਨ ਸਿੰਘ ਹੇਅਰ ਅਤੇ ਤਰਨਪ੍ਰੀਤ ਸਿੰਘ ਕਲਸੀ ਨੇ ਦੱਸਿਆ ਕਿ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਸਮਾਗਮ ਹੋਣਗੇ, ਜਿਸ ਵਿੱਚ ਕੀਰਤਨ ਦਰਬਾਰ, ਕਵੀਸ਼ਰੀ ਦਰਬਾਰ, ਕਵੀ ਦਰਬਾਰ, ਢਾਡੀ ਦਰਬਾਰ, ਸੈਮੀਨਾਰ, ਗੱਤਕਾ ਤੇ ਦਸਤਾਰਬੰਦੀ ਦੇ ਮੁਕਾਬਲੇ ਹੋਣਗੇ।
ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਪਿਛਲੇ 30 ਸਾਲਾਂ ਤੋਂ ਹਰ ਸਾਲ ਕਮਲਜੀਤ ਖੇਡਾਂ ਨਾਂ ਦਾ ਇੱਕ ਬਹੁਤ ਹੀ ਵੱਡਾ ਖੇਡ ਟੂਰਨਾਮੈਂਟ Batala ਦੇ ਨਾਲ ਲੱਗਦੇ ਪਿੰਡ ਕੋਟਲਾ ਸ਼ਾਹੀਆਂ ਵਿੱਚ ਕਰਵਾਇਆ ਜਾਂਦਾ। ਇਸ ਸਾਲ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਦੀ ਸ਼ਤਾਬਦੀ ਚੱਲਣ ਕਰਕੇ ਇਸ ਵਰ੍ਹੇ ਅਸੀਂ ਕਮਲਜੀਤ ਖੇਡਾਂ ਮੁੱਖ ਰੂਪ ਵਿੱਚ ਨਾ ਕਰਵਾ ਕੇ ਉਹਨਾਂ ਸਮਿਆਂ ਦੌਰਾਨ ਹੀ ਧਾਰਮਿਕ ਸਮਾਗਮ ਉਸੇ ਸਟੇਡੀਅਮ ਦੇ ਵਿੱਚ ਹੀ ਕਰਵਾਵਾਂਗੇ, ਜਿਹਦੇ ਵਿੱਚ ਕੀਰਤਨ ਸਮਾਗਮ ਹੋਣਗੇ, ਕਵੀ ਦਰਬਾਰ ਹੋਣਗੇ, ਕਵੀਸ਼ਰੀ, ਢਾਡੀ ਦਰਬਾਰ ਔਰ ਜਿਹੜੇ ਦਸਤਾਰ ਅਤੇ ਗੱਤਕੇ ਦੇ ਮੁਕਾਬਲੇ ਹੋਣਗੇ। ਇਹਨਾਂ ਦੇ ਨਾਲ ਨਾਲ ਅਸੀਂ ਸਟੇਡੀਅਮ ਦੇ ਵਿੱਚ ਇੱਕ ਬਹੁਤ ਹੀ ਸੁੰਦਰ ਜਿਹੜਾ ਵਾ ਟੈਂਟ ਲਗਾਇਆ ਜਾ ਰਿਹਾ ਅਤੇ ਸ਼ਹੀਦੀ ਸਮਾਗਮਾਂ ਨੂੰ ਮੁੱਖ ਰੱਖ ਕੇ ਉੱਥੇ ਲੰਗਰ ਚੱਲਣਗੇ ਅਤੇ ਸਿਰਮੌਰ ਜਿਹੜੇ ਕਵੀਸ਼ਰੀ, ਢਾਡੀ ਤੇ ਕੀਰਤਨੀ ਜਥੇ ਨੇ, ਉਹ ਸੰਗਤਾਂ ਨੂੰ ਇਹ ਉਸ ਸਮੇਂ ਦੌਰਾਨ ਨਿਹਾਲ ਕਰਦੇ ਰਹਿਣਗੇ। ਇਹ ਪ੍ਰੋਗਰਾਮ 29 ਅਤੇ 30 ਨਵੰਬਰ ਨੂੰ ਹੋਣਗੇ। 2 ਦਿਨਾਂ ਸਮਾਗਮ ਇਹ ਹੋਵੇਗਾ ਅਤੇ ਖੇਡਾਂ ਦੇ ਪ੍ਰਤੀਕ ਵਜੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਇੱਕ ਮੈਰਾਥਨ ਦੌੜ ਸ਼ੁਰੂ ਹੋਵੇਗੀ, ਜਿਹਦੇ ਵਿੱਚ ਅੰਤਰਰਾਸ਼ਟਰੀ ਐਥਲੀਟ ਹਿੱਸਾ ਲੈਣਗੇ। ਉਹ ਮੈਰਾਥਨ ਦੌੜ ਦੇ ਵਿੱਚ ਖਿਡਾਰੀ ਦੌੜ ਕੇ ਤੇ ਬਟਾਲੇ, ਬਾਬਾ ਬਕਾਲਾ ਸਾਹਿਬ ਤੋਂ ਬਟਾਲੇ ਤੱਕ ਦੌੜ ਲਾਉਣਗੇ ਔਰ ਮੈਰਾਥਨ ਹੋਏਗੀ, ਜੋ ਕਿ ਇਸ ਵਰ੍ਹੇ ਦੀ ਮੁੱਖ ਖਿੱਚ ਹੋਵੇਗੀ।
ਟਾਈਮਿੰਗ ਕੀ ਹੋਏਗੀ ਜੀ?
ਟਾਈਮਿੰਗ ਇਹ 10 ਵਜੇ ਤੋਂ ਆਪਾਂ ਸਮਾਗਮ ਸ਼ੁਰੂ ਕਰਿਆ ਕਰਾਂਗੇ, ਸ਼ਾਮ ਦੇ 4 ਵਜੇ ਤੱਕ।
ਸਰ, ਤੁਸੀਂ ਹਰ ਸਾਲ ਇਨਾਮ ਵੀ ਰੱਖਦੇ ਹੋ, ਇਸ ਵਾਰ ਕੋਈ ਜਿਹੜੇ ਕਵੀਸ਼ਰ ਨੇ ਜਾਂ ਕੋਈ ਰਾਣੀ ਹੋਰ ਕੋਈ ਧਾਰਮਿਕ ਮੁਕਾਬਲੇ ਕਰਾਏ ਜਾਣਗੇ, ਉਹਦੇ 'ਚ ਵੀ ਕੋਈ ਇਨਾਮ?
ਜਿਹੜੇ ਆਪਾਂ ਮੈਰਾਥਨ ਕਰਵਾ ਰਹੇ ਹਾਂ, ਉਹਦੇ ਵਿੱਚ ਐਸੋਸੀਏਸ਼ਨ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਸੀ ਸਿੱਖਾਂ ਦੇ, ਔਰ ਨੌ ਹੀ ਅਸੀਂ ਜਿਹੜੇ ਨੌ ਖਿਡਾਰੀ ਪਹਿਲੇ ਹੋਣਗੇ, ਉਹਨਾਂ ਨੂੰ ਬਹੁਤ ਵੱਡੇ ਕੈਸ਼ ਪ੍ਰਾਈਜ਼ ਦੇਵਾਂਗੇ, ਜਿਹਦੇ ਵਿੱਚ ਪਹਿਲਾ ਇਨਾਮ 50,000 ਦਾ ਹੋਵੇਗਾ। ਇੰਡੀਵਿਜੂਅਲ ਜਿਹੜਾ ਪਹਿਲਾ ਮੈਰਾਥਨ ਚੋਂ ਫਸਟ ਆਏਗਾ, ਉਹਨੂੰ 50,000 ਰੁਪਈਆ ਦੇਵਾਂਗੇ। ਬਾਕੀ ਵੀ ਜਿਹੜੇ ਉਹਦੇ ਹਿਸਾਬ ਦੇ ਨਾਲ ਅੱਗੇ ਨੌ ਖਿਡਾਰੀਆਂ ਤੱਕ ਆਪਾਂ ਪ੍ਰਾਈਜ਼ ਦੇਵਾਂਗੇ। ਜਿਹੜੇ ਕੀਰਤਨੀ ਜਥੇ ਆਉਣੇ, ਉਹਨਾਂ ਦੀ ਭੇਟਾ ਹੁੰਦੀ ਆ, ਉਹ ਤੇ ਉਹਨਾਂ ਦੇ ਆਪਣੇ ਹਿਸਾਬ ਦੇ ਨਾਲ ਦਿੱਤੀ ਜਾਏਗੀ। ਜਿਹੜੇ ਦਸਤਾਰਬੰਦੀ ਦੇ ਮੁਕਾਬਲੇ ਨੇ, ਉਹ ਨੌਜਵਾਨ ਤੇ ਬੱਚਿਆਂ ਦੇ ਵਿੱਚ ਹੋਣਗੇ, ਉਹਨਾਂ ਨੂੰ ਵੀ ਚੰਗੇ ਨਗਦ ਇਨਾਮ ਦਿੱਤੇ ਜਾਣ।
ਕਮਲਜੀਤ ਖੇਡਾਂ ਇਸ ਵਾਰ ਨਾ ਕਰਾਉਣ ਦਾ ਕੋਈ ਖਾਸ ਕਾਰਨ?
ਇਹ ਕਿਉਂਕਿ ਦੇਸ਼ ਭਰ ਦੇ ਵਿੱਚ ਨੌਵੇਂ ਪਾਤਸ਼ਾਹ Sri Guru Tegh ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦੇ ਸਮਾਗਮ ਹੋ ਰਹੇ ਨੇ, ਉਹਨਾਂ ਨੂੰ ਮੁੱਖ ਰੱਖ ਕੇ ਸਰਕਾਰ ਵੀ ਇਹ ਪ੍ਰੋਗਰਾਮ ਕਰਵਾ ਰਹੀ ਆ ਤੇ ਉਸ ਕਰਕੇ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ 30 ਤਰੀਕ ਤੱਕ, ਇਹਨਾਂ ਦਿਨਾਂ 'ਚ ਹੀ ਸਾਡੀਆਂ ਖੇਡਾਂ ਹੁੰਦੀਆਂ ਸੀ। ਅਸੀਂ ਇਸ ਵਰੇ ਦੀਆਂ ਖੇਡਾਂ ਗੁਰੂ ਜੀ ਨੂੰ ਸਮਰਪਿਤ ਕਰ ਦਿੱਤੀਆਂ ਨੇ ਤੇ ਇਹਦੇ ਵਿੱਚ ਹੁਣ ਧਾਰਮਿਕ ਸਮਾਗਮ ਕਰਵਾਏ ਜਾਣ।
ਅਗਲੇ ਸਾਲ ਤੋਂ ਕੰਟੀਨਿਊ ਰਹਿਣਗੀਆਂ ਜੀ ਖੇਡਾਂ?
ਖੇਡਾਂ ਇਸੇ ਤਰ੍ਹਾਂ ਹਰ ਸਾਲ ਹੋਇਆ ਕਰਨਗੀਆਂ। ਇਸ ਸਾਲ ਦੀਆਂ ਖੇਡਾਂ ਸਿਰਫ ਸ਼ਹੀਦੀ ਸਮਾਗਮਾਂ ਦਾ ਕਰਕੇ ਬਰਖਾਸਤ ਕੀਤੀਆਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।